ਦਾਦੀ ਦੀਆਂ ਪਾਉਂਦੀ ਸੀ ਉਹ ਬਜ਼ੁਰਗ ਮਾਤਾ, ਉਹਦੀ ਦਾਦੀ ਹੈ। ਪਰ ਮੈਂ ਕਦੇ ਉਹ ਨਹੀਂ ਕਰਿਆ ਤੀ, ਘੱਟ ਵੱਧ ਜਾਣਦੇ ਪਛਾਣਦੇ ਸੀਗੇ। ਹੁਣ ਤਾਂ ਉਹ ਆ ਕੇ ਗਈ ਆ, ਪਰ ਦੋ ਵਾਰੀ ਆ ਗਈ ਆਪਣੇ ਘਰ ਤਾਂ ਹੁਣ ਉਹ। ਉਹਨੇ ਵੀਡੀਓ ਪਾਈ ਆ, ਜਿੱਦਣ ਦੁਬਾਰੇ ਆਈ ਤੇ ਉਦਣ ਮੈਂ ਬਣਾਈ ਸੀ, live ਚੱਲਦਾ ਸੀ ਮੇਰਾ। ਬਸ ਐਵੇਂ ਭੈਣ ਬਣ ਗਈ। ਤੇ ਐਵੇਂ ਮੈਂ ਉਹਦੀਆਂ ਵੀਡੀਓ ਦੇਖਦੀ ਹੁੰਦੀ ਸੀ, ਐਵੇਂ ਦੁੱਖ ਮੈਨੂੰ ਸਮਝਦੀ ਆ ਮੈਂ, ਜਿਵੇਂ ਉਹਦੇ ਨਾਲ ਬਣੀ ਉਵੇਂ ਮੇਰੇ ਨਾਲ ਬਣੀ ਆ, ਹੈ ਨਾ। ਕੋਈ ਨਾ ਕਮੈਂਟ ਕਰਦਾ ਸੀ ਕਿ ਉਹ ਵਿਚਾਰੀ ਸਟੋਰੀ ਦੱਸਦੀ ਆ ਆਪਣੀ, ਐਂ ਆ, ਕਹਿੰਦੇ ਝੂਠ ਬੋਲਦੀ ਐ ਫਲਾਣਾ। ਮੈਂ ਉਹਦਾ ਦੁੱਖ ਸਮਝਦੀ ਸੀ, ਮੈਂ ਕਮੈਂਟ 'ਚ ਕਹਿ ਦਿੰਦੀ ਸੀ ਹਾਂ ਵੀ ਜਿਹਦੇ ਨਾਲ ਬਣੀ ਉਹਨੂੰ ਪਤਾ ਐ। ਉਦੋਂ ਦਾ ਬਸ ਦਿਲ ਮਿਲਣ ਲੱਗ ਗਿਆ ਸਾਡਾ ਦੋਨਾਂ ਦਾ। ਹੁਣ ਅਸੀਂ ਮਿਲ ਗਈਆਂ ਦੋਨੋਂ, ਭੈਣਾਂ ਬਣ ਗਈਆਂ। ਪਹਿਲਾਂ ਨਹੀਂ ਕਦੇ ਮਿਲੀ ਸੀ। ਉਹ ਮਹਾਰਾਜ ਜੀਆਂ ਦੇ ਜਾਂਦੀ ਹੁੰਦੀ ਸੀ ਇੱਥੇ ਸੰਤ ਇੱਧਰ ਆਪਣੇ ਹੰਸਾਲੀ ਸਾਹਿਬ, ਅਜੀਤ ਸਿੰਘ ਜੀ ਮਹਾਰਾਜ ਜੀਆਂ ਦੇ ਜਾਂਦੀ ਹੁੰਦੀ ਸੀ ਉੱਥੇ। ਉਹਦੀਆਂ ਮੈਂ ਵੀਡੀਓ ਦੇਖੀਆਂ ਨੇ ਐਵੇਂ, ਬਸ ਮੈਨੂੰ ਲਗਾਅ ਸੀ ਉਹਦੇ ਨਾਲ ਹੋ ਗਿਆ ਐਵੇਂ, ਹੈ ਨਾ। ਹੁਣ ਉਹ ਮਿਲ ਗਈ। ਪਹਿਲਾਂ ਮੈਨੂੰ ਐ ਨਹੀਂ ਪਤਾ ਸੀ ਪਟਿਆਲੇ ਰਹਿੰਦੀ ਆ, ਕਿੱਥੇ ਰਹਿੰਦੀ ਆ। ਹੁਣ ਵੀ ਨਹੀਂ ਵੈਸੇ ਤਾਂ ਪਤਾ, ਪਟਿਆਲੇ ਰਹਿੰਦੀ ਆ, ਪਰ ਮੈਂ ਗਈ ਨਹੀਂ ਉਹਨਾਂ ਦੇ ਹਲੇ ਘਰ, ਨਹੀਂ ਗਈ ਉਹਨਾਂ ਦੇ। ਉਹ ਤਾਂ ਆ ਗਈ, ਬਸ ਟਾਈਮ ਹੀ ਨਹੀਂ ਲੱਗਿਆ ਸਾਡਾ ਤਾਂ ਹਲੇ ਜਾਣ ਦਾ। ਉੱਧਰ ਨੂੰ ਲੰਘ ਕੇ ਆਏ ਆ ਪਰਸੋਂ ਅਸੀਂ, ਤੇ ਫਿਰ ਕਵੇਲਾ ਹੁੰਦਾ ਸੀ, ਅਸੀਂ ਗਏ ਨਹੀਂ। ਹਨੇਰਾ ਹੋ ਗਿਆ ਸੀਗਾ, ਪਰਸੋਂ ਬੁੱਧਵਾਰ ਨੂੰ ਗਏ ਸੀ ਅਸੀਂ। ਫਿਰ ਅਸੀਂ ਆ ਕੇ ਰੋਟੀ ਪਾਣੀ ਬਣਾਉਣਾ ਸੀ, ਕਵੇਲਾ ਹੋ ਗਿਆ ਸੀਗਾ, ਤਾਂ ਗਏ ਨਹੀਂ ਅਸੀਂ। ਇੱਕ ਦਿਨ ਫੇਰ ਜਾਵਾਂਗੇ ਜਦੋਂ ਫ੍ਰੀ ਹੋਵਾਂਗੇ। ਹਲੇ ਟਾਈਮ ਹੀ ਨਹੀਂ ਸੀਗਾ, ਤੁਹਾਨੂੰ ਪਤਾ ਹੀ ਆ ਹਨਾ ਖੇਤੀ ਵਾਲਿਆਂ ਦਾ। ਬਾਹਰ ਕਬਾੜ ਪੱਟ ਲਿਆ ਜੀ, ਰੇਹ ਪਾ ਲਿਆ, ਸਪਰੇਅ ਕਰ ਲਈ। ਹੁਣ ਐਵੇਂ ਕੁਛ ਮੇਰਾ ਵੀ ਸਰੀਰ ਨਹੀਂ ਠੀਕ ਸੀ ਬਿਮਾਰ ਕਰਕੇ। ਉਹਨੂੰ ਕਿਹਾ ਸੀ ਮੈਂ ਕਿਹਾ ਬੱਚੇ ਲਿਆਈ ਇੱਕ ਦਿਨ, ਛੁੱਟੀ ਹੋਊ ਜਿੱਦਣ, ਵੀ ਬੱਚਿਆਂ ਨੂੰ ਲਿਆਈ, ਆ ਜਿਓ ਕਦੇ। ਉਹ ਵੀ ਬਸ ਬਿਜੀ ਆ ਹਲੇ, ਬੱਚੇ ਪੜ੍ਹਦੇ ਨੇ, ਟਿਊਸ਼ਨਾਂ 'ਤੇ ਜਾਂਦੇ ਨੇ, ਹਨਾ। ਕੁਛ ਉਹ ਬਿਮਾਰ ਆ ਹੁਣ, ਬੁਖਾਰ ਸੀ ਉਹਨੂੰ ਵੀ। ਕਹਿ ਰਹੀ ਸੀ, ਸਵੇਰੇ ਪੁੱਛਿਆ ਸੀ ਮੈਂ ਕਿਹਾ ਆਈ ਨਹੀਂ, live ਨਹੀਂ ਆਈ ਉਹ, 2 ਦਿਨ ਹੋ ਗਏ। ਕਹਿੰਦੀ ਬਿਮਾਰ ਸੀਗੀ। ਹੋਰ ਜੀ ਕੌਣ ਕੌਣ ਦੇਖਦਾ? ਚਾਰ ਜਣੇ ਦੇਖਦੇ ਹੋ, ਕਮੈਂਟ ਕਰ ਦਿਓ ਜੀ ਕੌਣ ਕੌਣ ਦੇਖਦੇ ਨੇ, ਕੌਣ ਕੌਣ ਬਨੇਰੇ ਬੈਠਾ, CCTV camera ਬਣਿਆ।
ਚਲੇ ਗਏ ਸਾਰੇ ਜਾਣੇ। ਹੈਲੋ ਹਰਜਿੰਦਰ, ਠੀਕ ਹੈ, ਮੈਂ ਹੁਣ ਦਵਾਈ ਲੈ ਕੇ ਆਈ ਹਾਂ 7:30 ਵਜੇ। live ਗਿੱਲ, ਕਿਵੇਂ ਹੋ ਮਾਤਾ ਜੀ? ਮੈਂ ਆ ਗਈ, ਆ ਵੇਖੋ ਮੈਂ ਫੇਰ ਆ ਗਈ। ਧੰਨਵਾਦ ਮਾਣੋ ਬਿੱਲੀ, ਤੁਸੀਂ ਆ ਗਏ। ਮੈਂ ਨਾ 7 ਕੁ ਵਜੇ ਫਿਰ ਦਵਾਈ ਲੈ ਕੇ ਆਈ ਹਾਂ, BP check ਕਰਾ ਕੇ। BP ਤਾਂ ਠੀਕ ਹੈ ਵੈਸੇ, ਰੋਟੀ ਨੂੰ ਦਿਲ ਨਹੀਂ ਕਰਦਾ ਬਿਲਕੁਲ ਹੀ। ਕਿੱਥੇ ਭੱਜ ਗਏ ਹੁਣ? ਲਾਈਫ ਦੀ ਹਾਂ, ਪਤਾ ਨਹੀਂ ਕਿੱਥੇ ਚਲੇ ਗਏ, ਮੈਂ ਉੱਧਰ ਚਲੀ ਗਈ ਸੀ। ਤੇ ਹੁਣ ਦੇਖਦੀ ਹਾਂ 2 ਦਿਨ, ਕੱਲ੍ਹ ਨੂੰ ਦਵਾਈ ਲੈਣੀ ਆ 2 ਦਿਨ, ਸੋਮਵਾਰ ਨੂੰ ਨਾ ਫਿਰ ਟੈਸਟ ਕਰਾਉਣੀ ਆ। ਰੋਟੀ ਨੂੰ ਬਿਲਕੁਲ ਹੀ ਨਹੀਂ ਜੀ ਕਰਦਾ। ਕੱਲ੍ਹ ਦੀ ਰੋਟੀ ਖਾਈ ਵੀ, ਉਹ ਵੀ ਧੱਕੇ ਨਾਲ, ਅੱਜ ਸਵੇਰ ਦੀ ਨਹੀਂ ਖਾਈ। ਆਹ ਖਾ ਲਏ, ਬਿਸਕੁਟ ਖਾ ਲਏ ਸੀ ਬਸ, ਚਾਹ ਪੀ, ਦਵਾਈ ਲੈ ਲਈ। ਉਹ ਤੋਂ ਬਾਅਦ ਚੌਲ ਦੁਪਹਿਰੇ, ਸ਼ਾਮ ਨੂੰ ਵੀ ਚੌਲ। ਹੁਣ ਨਹੀਂ ਦਿਲ ਕਰਦਾ, ਹੁਣ ਵੀ ਰੋਟੀ ਨੂੰ ਦਿਲ ਨੌ ਲੈਣ ਨੂੰ ਵੀ ਨਹੀਂ ਦਿਲ ਕਰਦਾ, ਪਤਾ ਨਹੀਂ ਕਿਉਂ। ਤੇ।